ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਬਾਰ੍ਹਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਮੰਮੀ ਜੀ, ਰਮਨ ਹੁਣ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਇਹਦਾ ਖਿਆਲ ਰੱਖਾਂ, ਪਰ ਮੈਂ ਮਜਬੂਰ ਹੋ ਗਿਆ ਜਦੋਂ ਘਰੇ ਮੇਰਾ ਕੋਈ ਸਾਥ ਨਹੀਂ ਦਿੰਦਾ। ਨਾ ਮੈਂ ਰਮਨ ਨੂੰ ਇਕੱਲੀ ਛੱਡ ਸਕਦਾ। ਦਸ ਦਿਨ ਹੋ ਗਏ ਸੀ ਦਵਾਈ ਖਤਮ ਹੋਈ ਨੂੰ। ਜਦੋਂ ਡੈਡੀ ਤੋਂ ਪੈਸੇ ਮੰਗਣ ਗਿਆ, ਫਿਰ ਉਹੀ ਕੁਝ ਮੰਦਾ ਬੋਲਣ ਲੱਗੇ। ਸਿੱਧਾ ਤਾਂ ਕਦੇ ਬੋਲਦੇ ਹੀ ਨਹੀਂ। ਇਸ ਵਾਰ ਰਮਨ ਨੇ ਫੁੱਫੜ ਜੀ ਨੂੰ ਵੀ ਕੁਝ ਨਹੀਂ ਦੱਸਣ ਦਿੱਤਾ। ਰਮਨ ਨੇ ਮੈਨੂੰ ਕਿਹਾ ਕਿ ਆਪਾਂ ਕੋਈ ਸੋਨੇ ਦਾ ਗਹਿਣਾ ਵੇਚ ਦਿੰਦੇ ਆਂ। ਮੈਂ ਅਲਮਾਰੀ ਵਿੱਚੋਂ ਆਪਣੀ ਮੁੰਦਰੀ ਕੱਢਣ ਲਈ ਦਰਾਜ਼ ਖੋਲ੍ਹਿਆ ਕਿ ਦੇਖਦਾ ਉਹਦੇ ਵਿੱਚ ਨਾ ਰਮਨ ਦੇ ਗਹਿਣੇ ਸੀ, ਨਾ ਮੇਰਾ ਕੋਈ ਸਮਾਨ। ਜਦੋਂ ਮੈਂ ਮੰਮੀ ਨੂੰ ਪੁੱਛਿਆ ਤਾਂ ਉਹ ਕਹਿੰਦੇ, ਉਹ ਸਾਰੇ ਗਹਿਣੇ ਤਾਂ ਤੇਰੇ ਡੈਡੀ ਨੇ ਚੋਰੀ ਹੋਣ ਦੇ ਡਰ ਤੋਂ ਸਾਂਭ ਕੇ ਰੱਖਤੇ। ਦਵਿੰਦਰ ਬਹੁਤ ਦੁਖੀ ਸੀ ਆਪਣੇ ਡੈਡੀ ਤੋਂ। ਉਹ ਫੇਰ ਕਹਿਣ ਲੱਗਾ, ਮੰਮੀ ਜੀ ਤੁਸੀਂ ਦੱਸੋ ਮੈਂ ਕੀ ਕਰਾਂ, ਕੋਈ ਫਾਇਦਾ ਨਹੀਂ ਜ਼ਮੀਨ ਜਾਇਦਾਦ ਦਾ। ਇਹੀ ਕਿਹਾ ਸੀ ਨਾ ਤੁਹਾਨੂੰ ਮੰਮੀ ਜੀ ਕਿ ਮੁੰਡਾ ਪੰਦਰਾਂ ਕਿੱਲਿਆਂ ਦਾ ਮਾਲਕ ਹੈ। ਮੈਂ ਤਾਂ ਅੱਜ ਰਮਨ ਨੂੰ ਦਵਾਈ ਵੀ ਨਹੀਂ ਲਿਆ ਕੇ ਦੇ ਸਕਦਾ। ਚਰਨਜੀਤ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਝੜੀ ਲੱਗੀ ਹੋਈ ਸੀ। ਧੀ ਦਾ ਦੁੱਖ ਸੁਣਨਾ ਕਿਤੇ ਸੁਖਾਲਾ ਹੁੰਦਾ? ਉਹ ਮਨ ਹੀ ਮਨ ਕਹਿਣ ਲੱਗੀ ਕਿ ਰੱਬਾ, ਧੀਆਂ ਦਿੱਤੀਆਂ ਸੀ, ਇਹਨਾਂ ਦੇ ਲੇਖ ਵੀ ਚੰਗੇ ਲਿਖ ਦਿੰਦਾ। ਚਰਨਜੀਤ ਅਲਮਾਰੀ ਵਿੱਚੋਂ ਪੈਸੇ ਲੈ ਕੇ ਆਈ। ਚਰਨਜੀਤ: ਦਵਿੰਦਰ ਲੈ ਫੜ ਪੁੱਤ ਪੈਸੇ ਤੇ ਰਮਨ ਨੂੰ ਡਾਕਟਰ ਦੇ ਲੈ ਜਾ। ਦਵਿੰਦਰ: ਨਹੀਂ ਮੰਮੀ ਜੀ, ਮੈਂ ਪੈਸੇ ਨਹੀਂ ਲੈਣੇ, ਤੁਸੀਂ ਨਾਲ ਹੀ ਚੱਲੋ। ਚਰਨਜੀਤ ਨੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਦਵਿੰਦਰ ਨਾ ਮੰਨਿਆ। ਅਖੀਰ ਚਰਨਜੀਤ ਅਮਨ ਨੂੰ ਘਰੇ ਖਿਆਲ ਰੱਖਣ ਦਾ ਕਹਿ ਕੇ ਨਾਲ ਚਲੀ ਗਈ। ਡਾਕਟਰ ਦੇ ਕਲੀਨਿਕ ਪਹੁੰਚ ਕੇ ਥੋੜ੍ਹਾ ਟਾਈਮ ਇੰਤਜ਼ਾਰ ਕਰਨ ਤੋਂ ਬਾਅਦ ਹੀ ਰਮਨ ਦਾ ਨੰਬਰ ਆ ਗਿਆ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਰਮਨ ਨੂੰ ਕਿੰਨੀਆਂ ਹੀ ਗੱਲਾਂ ਸਮਝਾਈਆਂ, ਖਾਸ ਕਰਕੇ ਖਾਣ ਪੀਣ ਦਾ ਧਿਆਨ ਰੱਖਣ ਨੂੰ ਕਿਹਾ। ਚਰਨਜੀਤ ਨੇ ਖੁਦ ਸਾਰਾ ਕੁਝ ਸਮਝਿਆ ਕਿ ਡਾਕਟਰ ਕੀ ਕਹਿੰਦੀ ਏ। ਚਰਨਜੀਤ ਨੇ ਸੋਚ ਲਿਆ ਸੀ ਕਿ ਉਹ ਖੁਦ ਹੁਣ ਰਮਨ ਨੂੰ ਕੁਝ ਦਿਨ ਇੱਥੇ ਰੱਖ ਕੇ ਖਿਆਲ ਰੱਖੇਗੀ। ਚਰਨਜੀਤ ਹੁਣਾਂ ਦੇ ਆਉਂਦਿਆਂ ਨੂੰ ਸਤਨਾਮ ਵੀ ਘਰ ਆ ਗਿਆ। ਚਾਹ ਪਾਣੀ ਪੀਣ ਤੋਂ ਬਾਅਦ ਸਤਨਾਮ ਤੇ ਦਵਿੰਦਰ ਕੱਲ੍ਹ ਵਾਸਤੇ ਬਾਜ਼ਾਰ ਤੋਂ ਸਮਾਨ ਲੈਣ ਚਲੇ ਗਏ। ਉਹਨਾਂ ਦੇ ਆਉਂਦਿਆਂ ਨੂੰ ਅਮਨ ਨੇ ਰਾਤ ਦੀ ਰੋਟੀ ਤਿਆਰ ਕਰ ਲਈ ਸੀ। ਸਾਰਿਆਂ ਨੇ ਰਲ ਕੇ ਰੋਟੀ ਪਾਣੀ ਖਾਧਾ ਤੇ ਗੱਲਾਂ ਕਰਨ ਬੈਠ ਗਏ। ਅੱਜ ਦਵਿੰਦਰ ਨੂੰ ਅਮਨ ਨਾਲ ਮਜ਼ਾਕ ਕਰਨ ਦਾ ਮੌਕਾ ਮਿਲ ਗਿਆ ਸੀ। ਉਹ ਅਮਨ ਨੂੰ ਮਜ਼ਾਕ ਕਰਨ ਲੱਗਾ ਹੋਇਆ ਸੀ। ਰਮਨ ਕੁਝ ਬੋਲੇਗੀ, ਥੋੜ੍ਹਾ ਤਾਂ ਖੁਸ਼ ਹੋ ਜਾਊ, ਪਰ ਰਮਨ ਤਾਂ ਚੁੱਪ ਸੀ। ਚਰਨਜੀਤ ਤਾਂ ਸੌਣ ਚਲੀ ਗਈ ਕਿ ਸਵੇਰੇ ਜਲਦੀ ਉੱਠਣਾ ਹੈ। ਅਮਨ ਰਸੋਈ ਵਿੱਚ ਦੁੱਧ ਗਰਮ ਕਰਨ ਚਲੀ ਗਈ। ਦਵਿੰਦਰ: ਅਮਨ, ਕੁਝ ਤਾਂ ਬੋਲ। ਕੱਲ੍ਹ ਨੂੰ ਖੁਸ਼ੀ ਦਾ ਦਿਨ ਐ, ਉਹਦੇ ਲਈ ਖੁਸ਼ ਹੋ ਜਾ। ਸਭ ਕੁਝ ਠੀਕ ਹੋ ਜਾਵੇਗਾ, ਥੋੜ੍ਹਾ ਤਾਂ ਖੁਸ਼ ਰਹਿ। ਰਮਨ, ਤੁਸੀਂ ਕਿਉਂ ਦੱਸਿਆ ਮੰਮੀ ਹੁਣਾਂ ਨੂੰ ਸਭ ਕੁਝ? ਪਤਾ ਉਹ ਕਿੰਨਾ ਰੋਂਦੇ ਸੀ। ਦਵਿੰਦਰ, ਹੋਰ ਮੈਂ ਕਿਹਨੂੰ ਦੱਸਾਂ? ਰਮਨ, ਮੇਰੇ ਮਾਂ-ਪਿਓ ਤਾਂ ਸੁਣਦੇ ਨਹੀਂ ਮੇਰੀ ਕੋਈ ਗੱਲ। ਰਮਨ, ਖੁਸ਼ ਰਿਹਾ ਕਰ ਬਸ। ਆਹ ਪਹਿਲੀ ਤੇ ਆਖਰੀ ਵਾਰ ਸੀ ਕਿ ਮੰਮੀ ਜੀ ਹੁਣਾਂ ਨੇ ਤੈਨੂੰ ਦਵਾਈ ਲਈ ਪੈਸੇ ਦਿੱਤੇ। ਮੈਂ ਹੁਣ ਕੋਈ ਕੰਮ ਧੰਦਾ ਦੇਖ ਲੈਣਾ। ਘੱਟੋ ਘੱਟ ਆਪਾਂ ਆਪਣਾ ਖਰਚਾ ਤਾਂ ਚਲਾ ਲਵਾਂਗੇ। ਅਮਨ, ਜੋੜੀਆਂ ਕਿਹੜੀਆਂ ਗੱਲਾਂ ਵਿੱਚ ਮਗਨ ਐ, ਲਓ ਦੁੱਧ ਪੀ ਲਓ ਭਾਜੀ। ਦਵਿੰਦਰ, ਲੜਨ ਲੱਗੀ ਆ ਅਮਨ ਤੇਰੀ ਭੈਣ ਮੇਰੇ ਨਾਲ। ਅਮਨ ਨੇ ਹੱਸਦੀ ਹੋਈ ਨੇ ਰਮਨ ਨੂੰ ਵੀ ਦੁੱਧ ਫੜਾ ਦਿੱਤਾ। ਦਵਿੰਦਰ ਆਪਣਾ ਦੁੱਧ ਲੈ ਕੇ ਹਾਲ ਵਿੱਚ ਸਤਨਾਮ ਕੋਲ ਚਲਾ ਗਿਆ। ਦਵਿੰਦਰ, ਡੈਡੀ ਜੀ, ਮੈਂ ਤੁਹਾਡੇ ਤੋਂ ਕੁਝ ਪੁੱਛਣਾ ਸੀ। ਸਤਨਾਮ, ਹਾਂ ਪੁੱਤ ਦੱਸੋ। ਦਵਿੰਦਰ, ਡੈਡੀ ਜੀ, ਜਿੰਨਾ ਟਾਈਮ ਰਮਨ ਠੀਕ ਨਹੀਂ ਹੁੰਦੀ, ਮੈਂ ਇੱਥੇ ਹੀ ਛੱਡਣ ਬਾਰੇ ਸੋਚ ਰਿਹਾ। ਸਤਨਾਮ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਐ? ਇਹ ਤੁਹਾਡਾ ਵੀ ਓਨਾ ਹੀ ਘਰ ਐ ਜਿੰਨਾ ਸਾਡਾ ਐ। ਪਰ ਤੇਰੇ ਡੈਡੀ ਨਾਰਾਜ਼ ਹੋਣਗੇ। ਦਵਿੰਦਰ, ਡੈਡੀ ਜੀ, ਉਹਨਾਂ ਨੂੰ ਰਮਨ ਤੱਕ ਕੋਈ ਮਤਲਬ ਨਹੀਂ। ਮੰਮੀ ਹੁਣੀ ਵੀ ਡੈਡੀ ਤੋਂ ਡਰਦੇ ਰਮਨ ਨਾਲ ਗੱਲ ਨਹੀਂ ਕਰਦੇ। ਡੈਡੀ ਜੀ, ਮੈਂ ਤੇ ਵੀਰਾ ਖੇਤ ਸੀ, ਰਮਨ ਨੂੰ ਚੱਕਰ ਆ ਗਿਆ, ਡਿੱਗੀ ਪਈ ਨੂੰ ਕਿਸੇ ਨੇ ਨਹੀਂ ਦੇਖਿਆ। ਰਮਨ ਨੂੰ ਖੁਦ ਨਹੀਂ ਪਤਾ ਉਸ ਦਿਨ ਕਦੋਂ ਤੇ ਕਿਵੇਂ ਉੱਠੀ ਸੀ। ਡੈਡੀ, ਮੈਨੂੰ ਖੁਦ ਨੂੰ ਬਹੁਤ ਬੁਰਾ ਲੱਗਦਾ ਕਿ ਮੈਂ ਤੁਹਾਨੂੰ ਇਹ ਸਭ ਕਹਾਂ। ਮੈਂ ਕੋਈ ਕੰਮ ਦੇਖਦਾ ਆਪਣੇ ਲਈ। ਸਤਨਾਮ, ਰਮਨ ਨਾਲ ਆਹ ਕੁਝ ਹੁੰਦਾ? ਬਹੁਤ ਗਲਤ ਐ ਇਹ ਤਾਂ। ਸਤਨਾਮ ਨੂੰ ਬਹੁਤ ਗੁੱਸਾ ਚੜ੍ਹਿਆ। ਉਹ ਕਹਿਣ ਲੱਗਾ, ਇੱਥੇ ਹੀ ਰਹੋ ਤੁਸੀਂ ਦੋਵੇਂ ਜਣੇ, ਮੈਂ ਵੀ ਤੇਰੇ ਲਈ ਕੋਈ ਕੰਮ ਦੇਖਦਾ। ਚੱਲ ਹੁਣ ਆਰਾਮ ਕਰੋ ਪੁੱਤ, ਸਵੇਰੇ ਜਲਦੀ ਉੱਠਣਾ। ਕਹਿ ਕੇ ਸਤਨਾਮ ਆਪਣੇ ਕਮਰੇ ਵਿੱਚ ਚਲਾ ਗਿਆ। ਪਰ ਸਤਨਾਮ ਨੂੰ ਰਮਨ ਦੀ ਹਾਲਤ ਬਾਰੇ ਸੁਣ ਕੇ ਬਹੁਤ ਤਕਲੀਫ਼ ਹੋਈ। ਦਵਿੰਦਰ ਹਾਲ ਵਿੱਚ ਹੀ ਬੈਠਾ ਸੋਚੀ ਪਿਆ ਹੋਇਆ ਸੀ ਕਿ ਅਮਨ ਵੀ ਉਹਨਾਂ ਨੂੰ ਸੌਣ ਦਾ ਕਹਿ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸਤਨਾਮ ਜਦੋਂ ਆਪਣੇ ਕਮਰੇ ਵਿੱਚ ਗਿਆ ਤਾਂ ਉੱਥੇ ਚਰਨਜੀਤ ਨੂੰ ਬੈਠੀ ਦੇਖ ਕੇ ਕਹਿੰਦਾ, ਤੂੰ ਸੁੱਤੀ ਨਹੀਂ ਹਾਲੇ? ਚਰਨਜੀਤ ਨੇ ਕਿਹਾ, ਮੈਂ ਕੁਝ ਕਹਿਣਾ ਸੀ। ਚਰਨਜੀਤ ਨੇ ਜੋ ਵੀ ਦਵਿੰਦਰ ਨੇ ਦੱਸਿਆ ਉਹ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਕਿਹਾ, ਜੇ ਦਵਿੰਦਰ ਤੇ ਰਮਨ ਇੱਥੇ ਹੀ ਆਪਣੇ ਕੋਲ ਰੁਕ ਜਾਣ। ਕੀ ਹਾਲ ਕੀਤਾ ਏ ਜਵਾਕਾਂ ਦਾ ਜ਼ਾਲਮ ਨੇ। ਖ਼ੌਰੇ ਮੇਰੇ ਬੱਚੇ ਰੋਟੀ ਵੀ ਚੰਗੀ ਤਰ੍ਹਾਂ ਖਾਂਦੇ ਸੀ ਕਿ ਨਹੀਂ, ਚਿਹਰੇ ਉਤਰੇ ਪਏ ਨੇ ਦੋਵਾਂ ਦੇ। ਦਵਿੰਦਰ ਅਮਨ ਨੂੰ ਮਜ਼ਾਕ ਨਾਲ ਗੱਲ ਕਹਿੰਦਾ ਕਿ ਰਮਨ ਖੁਸ਼ ਰਹੇ, ਪਰ ਅੰਦਰੋਂ ਦਵਿੰਦਰ ਵੀ ਬਹੁਤ ਦੁਖੀ ਐ। ਸਤਨਾਮ, ਮੈਂ ਕਹਿ ਦਿੱਤਾ ਦਵਿੰਦਰ ਨੂੰ ਸਭ ਕੁਝ, ਤੂੰ ਟੈਨਸ਼ਨ ਨਾ ਲੈ।
ਚਰਨਜੀਤ, ਸੌਂ ਜਾ ਜਾ ਕੇ, ਅਮਨ ਉਡੀਕਦੀ ਹੋਣੀ ਐ। ਚਰਨਜੀਤ ਉੱਠ ਕੇ ਚਲੀ ਗਈ। ਸਤਨਾਮ ਸੋਚਣ ਲੱਗਦਾ ਕਿ ਸਾਡੇ ਨਾਲ ਵੀ ਇਹੀ ਕੁਝ ਹੋਇਆ ਸੀ, ਚਾਹੇ ਕਾਰਨ ਕੋਈ ਹੋਰ ਸੀ ਪਰ ਮੇਰੇ ਕੋਲ ਨੌਕਰੀ ਸੀ। ਮੈਂ ਚਰਨਜੀਤ ਤੇ ਰਮਨ, ਅਮਨ ਨੂੰ ਕੋਈ ਤਕਲੀਫ਼ ਨਹੀਂ ਆਉਣ ਦਿੱਤੀ ਸੀ। ਦਵਿੰਦਰ ਦਾ ਕੰਮ ਲੱਭਣ ਦਾ ਫੈਸਲਾ ਸਹੀ ਐ। ਸਤਨਾਮ ਰਮਨ ਦੇ ਦੁੱਖਾਂ ਤੇ ਦਵਿੰਦਰ ਦੇ ਕੰਮ ਬਾਰੇ ਸੋਚਦਾ ਹੀ ਸੌਂ ਗਿਆ। ਅਗਲੇ ਦਿਨ ਸਵੇਰੇ ਪਹਿਲਾਂ ਚਰਨਜੀਤ ਉੱਠ ਕੇ ਰਸੋਈ ਵਿੱਚ ਆ ਗਈ। ਸਤਨਾਮ ਵੀ ਥੋੜ੍ਹੀ ਦੇਰ ਬਾਅਦ ਤਿਆਰ ਹੋ ਕੇ ਆ ਗਿਆ। ਕਹਿਣ ਲੱਗਾ, ਚਰਨਜੀਤ, ਚੱਲ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾ ਆਈਏ। ਉਹ ਦੋਵੇਂ ਗੁਰਦੁਆਰਾ ਸਾਹਿਬ ਜਾਣ ਲੱਗੇ ਤਾਂ ਦਵਿੰਦਰ ਵੀ ਨਾਲ ਜਾਣ ਲਈ ਤਿਆਰ ਹੋ ਕੇ ਆ ਗਿਆ। ਫਿਰ ਉਹ ਤਿੰਨੇ ਗੁਰਦੁਆਰਾ ਸਾਹਿਬ ਨੂੰ ਚਲੇ ਗਏ। ਮੁੜਦੇ ਹੋਏ ਸਤਨਾਮ ਨੇ ਰਸਤੇ ਵਿੱਚ ਪੁੱਛਿਆ ਕਿ ਪੁੱਤ, ਰੋਜ਼ ਹੀ ਜਾਂਦਾ ਤੂੰ ਵੀ ਗੁਰਦੁਆਰਾ ਸਾਹਿਬ? ਦਵਿੰਦਰ: ਹਾਂ ਡੈਡੀ ਜੀ, ਪੰਦਰਾਂ ਦਿਨ ਪਹਿਲਾਂ ਤੱਕ ਤਾਂ ਮੈਂ ਤੇ ਰਮਨ ਰੋਜ਼ ਹੀ ਜਾਂਦੇ ਸੀ, ਫਿਰ ਰਮਨ ਦੀ ਸਿਹਤ ਠੀਕ ਨਹੀਂ ਸੀ, ਫਿਰ ਨਹੀਂ ਜਾ ਹੋਇਆ। ਗੱਲਾਂ ਕਰਦੇ ਉਹ ਤਿੰਨੇ ਜਣੇ ਘਰ ਵਾਪਿਸ ਆ ਗਏ। ਅਮਨ ਆਉਂਦਿਆਂ ਨੂੰ ਚਾਹ ਪਾ ਕੇ ਲੈ ਆਈ ਤੇ ਸਾਰਿਆਂ ਨੂੰ ਚਾਹ ਫੜਾ ਕੇ ਆਪ ਬੈਠਕ ਦੀ ਸਫਾਈ ਕਰਨ ਲੱਗ ਗਈ। ਦਵਿੰਦਰ ਨੂੰ ਫਿਰ ਮਖੌਲ ਕਰਨ ਦਾ ਮੌਕਾ ਮਿਲ ਗਿਆ, ਅਮਨ, ਤੂੰ ਅੱਜ ਆਪਣਾ ਮੂੰਹ ਸਿਰ ਸਵਾਰ ਲੈ, ਅਗਲਿਆਂ ਨੇ ਬੈਠਕ ਨੂੰ ਨਹੀਂ ਤੈਨੂੰ ਦੇਖਣ ਆਉਣਾ। ਅਮਨ ਨੇ ਵੀ ਹੱਸਦੀ ਹੋਈ ਨੇ ਜਵਾਬ ਦਿੱਤਾ ਕਿ ਆਜੋ ਭਾਜੀ, ਤੁਸੀਂ ਕਰ ਲਓ ਸਫਾਈ ਫਿਰ, ਮੈਂ ਤਿਆਰ ਹੋ ਜਾਂਦੀ ਆਂ। ਦਵਿੰਦਰ: ਲੈ ਅਮਨ ਭੈਣ ਮੇਰੀਏ, ਇਹਦੇ 'ਚ ਕੀ ਐ, ਮੈਂ ਕਰ ਦਿੰਦਾ ਸਫਾਈ, ਤੂੰ ਰਹਿਣ ਦੇ, ਕੋਈ ਹੋਰ ਕੰਮ ਕਰ ਲੈ। ਅਮਨ: ਨਹੀਂ ਭਾਜੀ, ਮੈਂ ਤਾਂ ਮਖੌਲ 'ਚ ਕਿਹਾ ਸੀ, ਮੈਂ ਕਰ ਲੈਣਾ ਸਾਰਾ ਕੰਮ-ਕਾਜ, ਤੁਸੀਂ ਬਸ ਆਪਣੀ ਮੈਡਮ ਜੀ ਨੂੰ ਜਗਾ ਦਿਓ, ਸੱਤ ਵੱਜਣ ਵਾਲੇ ਨੇ। ਚਰਨਜੀਤ: ਕੁੜੇ ਅਮਨ, ਆਰਾਮ ਕਰ ਲੈਣ ਦੇ ਆਪਣੀ ਭੈਣ ਨੂੰ, ਤੂੰ ਉਹ ਤੋਂ ਹੁਣੇ ਕੀ ਕਰਾਉਣਾ? ਅਮਨ: ਮੈਂ ਨਹੀਂ ਕੁਝ ਵੀ ਕਰਾਉਣਾ, ਬਸ ਤੁਹਾਡੇ ਕੋਲ ਆ ਕੇ ਬੈਠ ਜਾਊਗੀ, ਕੱਲ੍ਹ ਦੀ ਆ ਕੇ ਕਮਰੇ ਵਿੱਚ ਹੀ ਬੈਠੀ ਐ। ਇਸ ਤਰ੍ਹਾਂ ਹੀ ਹਾਸਾ ਠੱਠਾ ਕਰਦਿਆਂ ਕਦੋਂ ਦਸ ਵੱਜ ਗਏ, ਪਤਾ ਹੀ ਨਹੀਂ ਲੱਗਿਆ। ਪਹਿਲਾਂ ਜੱਗੀ ਤੇ ਨਿੰਮੋ ਆ ਗਏ, ਫਿਰ ਮਗਰ ਹੀ ਸਰਬੀ ਹੁਣੀ ਆ ਗਏ। ਅਮਨ ਤੇ ਚਰਨਜੀਤ ਸਾਰਿਆਂ ਦੀ ਆਓ ਭਗਤ ਕਰਨ ਲੱਗੀਆਂ ਸੀ। ਫਿਰ ਪ੍ਰੀਤੀ ਨੇ ਅਮਨ ਨੂੰ ਤਿਆਰ ਹੋਣ ਨੂੰ ਕਿਹਾ ਤੇ ਖੁਦ ਰਸੋਈ ਵਿੱਚ ਕੰਮ ਕਰਨ ਚਲੀ ਗਈ। ਗਿਆਰਾਂ ਵਜੇ ਤੱਕ ਮਹਿਮਾਨ ਆ ਗਏ। ਮੁੰਡਾ ਜਗਪਾਲ, ਉਸਦੀ ਮੰਮੀ ਜੀ, ਭੈਣ ਤੇ ਜੀਜਾ। ਇੱਕ ਨਾਲ ਵਿਚੋਲਾ ਆਇਆ ਸੀ। ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਬੈਠਕ ਵਿੱਚ ਬਿਠਾਇਆ ਗਿਆ। ਥੋੜ੍ਹੀ ਦੇਰ ਬਾਅਦ ਪ੍ਰੀਤੀ ਤੇ ਖੁਸ਼ੀ ਚਾਹ ਲੈ ਕੇ ਆ ਗਈਆਂ। ਚਾਹ ਪੀਣ ਤੋਂ ਬਾਅਦ ਵਿਚੋਲੇ ਨੇ ਜਗਪਾਲ ਨੂੰ ਅਮਨ ਬਾਰੇ ਪੁੱਛਿਆ, ਉਹਨੇ ਹਾਂ ਕਰ ਦਿੱਤੀ। ਚਰਨਜੀਤ ਨੇ ਜਗਪਾਲ ਦੀ ਮੰਮੀ ਨੂੰ ਕਿਹਾ, ਜੇ ਭੈਣ ਜੀ ਤੁਸੀਂ ਅਮਨ ਨੂੰ ਕੁਝ ਪੁੱਛਣਾ ਤਾਂ ਪੁੱਛ ਸਕਦੇ ਹੋ। ਉਹਨਾਂ ਨੇ ਅੱਗੇ ਜਗਪਾਲ ਨੂੰ ਕਹਿ ਦਿੱਤਾ ਕਿ ਪੁੱਤ ਜਾਓ, ਤੂੰ ਤੇ ਅਮਨ ਨੇ ਕੁਝ ਇੱਕ ਦੂਜੇ ਨੂੰ ਪੁੱਛਣਾ ਪੁੱਛ ਲਓ। ਜਗਪਾਲ ਨੇ ਵੀ ਕਹਿ ਦਿੱਤਾ ਕਿ ਨਹੀਂ ਮੰਮੀ ਜੀ, ਮੈਂ ਨਹੀਂ ਕੁਝ ਵੀ ਪੁੱਛਣਾ। ਸਤਨਾਮ ਨੇ ਵਿਚੋਲੇ ਨੂੰ ਪੁੱਛਿਆ ਕਿ ਰੋਕੇ ਦੀ ਤਰੀਕ ਕਦੋਂ ਦੀ ਰੱਖਣੀ ਐ? ਉਹ ਜਾ ਕੇ ਜਗਪਾਲ ਦੀ ਮੰਮੀ ਨੂੰ ਪੁੱਛਣ ਲੱਗਾ। ਉਹਨਾਂ ਨੇ ਹੁਣ ਹੀ ਰੋਕਾ ਕਰਨ ਨੂੰ ਕਹਿ ਦਿੱਤਾ। ਜਗਪਾਲ ਤੇ ਅਮਨ ਨੂੰ ਕੁਰਸੀਆਂ ਤੇ ਬਿਠਾ ਕੇ ਉਸੇ ਵਕਤ ਰੋਕੇ ਦੀ ਰਸਮ ਕਰ ਦਿੱਤੀ। ਸਭ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਜਗਪਾਲ ਹੁਣੀ ਚਲੇ ਗਏ। ਜੱਗੀ ਤੇ ਨਿੰਮੋ ਵੀ ਚਲੇ ਗਏ। ਰਮਨ ਨੂੰ ਬੁਖਾਰ ਹੋ ਗਿਆ ਸੀ। ਦਵਿੰਦਰ ਉਹਨੂੰ ਦੁਬਾਰਾ ਡਾਕਟਰ ਦੇ ਲੈ ਗਿਆ। ਸਰਬੀ ਹੁਣੀ ਬੈਠ ਕੇ ਗੱਲਾਂ ਕਰਨ ਲੱਗੇ। ਸਰਬੀ: ਚਰਨਜੀਤ, ਰਮਨ ਤਾਂ ਬਹੁਤ ਕਮਜ਼ੋਰ ਲੱਗਦੀ ਐ। ਚਰਨਜੀਤ: ਭੈਣ, ਇਹਨੂੰ ਕੁਝ ਖਾਧਾ ਪੀਤਾ ਹਜ਼ਮ ਨਹੀਂ ਆਉਂਦਾ, ਉੱਤੋਂ ਸਹੁਰੇ ਦਾ ਸੁਭਾਅ ਬਹੁਤ ਭੈੜਾ, ਟਿਕਣ ਹੀ ਨਹੀਂ ਦਿੰਦਾ। ਰੱਬ ਦਾ ਸ਼ੁਕਰ ਐ ਦਵਿੰਦਰ ਕੁੜੀ ਦੇ ਸਾਹਾਂ ਵਿੱਚ ਸਾਹ ਲੈਂਦਾ, ਨਹੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹਿਣਾ ਸੀ। ਸਰਬੀ ਕਹਿਣ ਲੱਗੀ, ਗੁਰਵੀਰ ਦੇ ਡੈਡੀ ਨੂੰ ਤਾਂ ਬੱਸ ਜ਼ਮੀਨ ਹੀ ਦਿਖ ਗਈ, ਨਹੀਂ ਤਾਂ ਸਤਨਾਮ ਦਾ ਮਨ ਨਹੀਂ ਸੀ ਇਸ ਰਿਸ਼ਤੇ ਨੂੰ। ਸਤਨਾਮ: ਨਹੀਂ ਭੈਣ, ਭਾਜੀ ਦੀ ਕੋਈ ਗਲਤੀ ਨਹੀਂ। ਦਵਿੰਦਰ ਖਰਾ ਸੋਹਣਾ, ਜਮਾਂ ਆਪਣੇ ਗੁਰਵੀਰ ਹੁਣਾਂ ਵਰਗਾ, ਪਿਆਰ ਵੀ ਆਪਣਾ ਸਾਰਿਆਂ ਦਾ ਬਹੁਤ ਕਰਦਾ। ਸਰਬੀ ਨੂੰ ਜਗਪਾਲ ਦੀ ਮੰਮੀ ਕੁਝ ਜ਼ਿਆਦਾ ਹੀ ਬੋਲਣ ਵਾਲੀ ਲੱਗੀ। ਸਤਨਾਮ: ਹਾਂ ਭੈਣ, ਸਾਲਾਂ ਤੋਂ ਸ਼ਹਿਰ ਵਿੱਚ ਰਹਿੰਦੇ ਨੇ, ਫਰਕ ਤਾਂ ਹੁੰਦਾ ਰਹਿਣ ਸਹਿਣ ਦਾ। ਸਰਬੀ: ਨਾ ਚਰਨਜੀਤ ਆਈ ਨੂੰ ਸ਼ਹਿਰ ਵਿੱਚ ਵੀਹ ਸਾਲ ਹੋ ਗਏ, ਇਹਦਾ ਤਾਂ ਫਰਕ ਨਹੀਂ ਪਿਆ। ਸਤਨਾਮ: ਭੈਣ, ਸਭ ਦੇ ਆਪੋ ਆਪਣੇ ਸੁਭਾਅ ਹੁੰਦੇ ਨੇ। ਗੁਰਵੀਰ: ਮੰਮੀ ਤੁਹਾਨੂੰ ਤਾਂ ਨਾ ਕੋਈ ਨਹੀਂ ਪਸੰਦ ਆਉਂਦਾ, ਹਰ ਕਿਸੇ ਵਿੱਚ ਨੁਕਸ ਕੱਢੀ ਜਾਂਦੇ ਓ। ਮੰਮੀ ਚੱਲੀਏ ਪਿੰਡ ਨੂੰ, ਮੈਂ ਪ੍ਰੀਤੀ ਨੂੰ ਬੁਲਾ ਲਿਆਵਾਂ। ਗੁਰਵੀਰ ਉੱਠ ਪੌੜੀਆਂ ਚੜ੍ਹਨ ਲੱਗੇ ਨੇ ਦਵਿੰਦਰ ਨੂੰ ਫੋਨ ਲਾ ਕੇ ਰਮਨ ਦੀ ਸਿਹਤ ਬਾਰੇ ਪੁੱਛਿਆ। ਦਵਿੰਦਰ: ਕਿਵੇਂ ਆ ਹੁਣ ਰਮਨ? ਦਵਿੰਦਰ: ਹਾਂਜੀ ਵੀਰੇ, ਡਾਕਟਰ ਨੇ ਗਲੂਕੋਜ਼ ਲਗਾ ਦਿੱਤਾ, ਹੁਣ ਤਾਂ ਸੁੱਤੀ ਪਈ ਐ। ਗੁਰਵੀਰ: ਕੀ ਕਹਿੰਦੀ ਦਵਿੰਦਰ ਡਾਕਟਰ, ਮੰਮੀ ਜੀ ਜਾਂ ਮਾਮੀ ਜੀ ਨੂੰ ਛੱਡ ਕੇ ਜਾਵਾਂ? ਨਹੀਂ ਵੀਰੇ, ਕਹਿੰਦੇ ਸੀ ਦੋ ਘੰਟੇ ਤੱਕ ਭੇਜ ਦੇਣਾ ਘਰ, ਬੀ ਪੀ ਘਟਿਆ ਕਰਕੇ ਰੱਖ ਲਿਆ। ਬਸ ਅਸੀਂ ਆ ਜਾਣਾ, ਤੁਸੀਂ ਫਿਕਰ ਨਾ ਕਰੋ। ਪ੍ਰੀਤੀ: ਗੁਰਵੀਰ ਠੀਕ ਐ ਹੁਣ ਰਮਨ? ਗੁਰਵੀਰ: ਹਾਂ ਠੀਕ ਐ। ਤੇ ਪ੍ਰੀਤੀ ਨੂੰ ਜਾਣ ਨੂੰ ਕਿਹਾ। ਅਮਨ ਤੇ ਪ੍ਰੀਤੀ ਵੀ ਗੁਰਵੀਰ ਦੇ ਨਾਲ ਹੀ ਥੱਲੇ ਆ ਗਈਆਂ। ਪੰਜ ਕੁ ਵਜਦੇ ਨੂੰ ਗੁਰਵੀਰ ਹੁਣੀ ਵੀ ਚਲੇ ਗਏ। ਅਮਨ ਰਸੋਈ ਸਮੇਟਣ ਲੱਗ ਗਈ। ਸਤਨਾਮ ਤੇ ਚਰਨਜੀਤ ਹਾਲ ਵਿੱਚ ਹੀ ਬੈਠੇ ਸੀ ਕਿ ਅਮਨ ਦੇ ਵਿਚੋਲੇ ਦਾ ਫੋਨ ਆ ਗਿਆ। ਕਹਿਣ ਲੱਗਾ, ਵਧਾਈਆਂ ਹੋਣ ਜੀ, ਕਿ ਜਗਪਾਲ ਦੀ ਮੰਮੀ ਜੀ ਅਗਲੇ ਐਤਵਾਰ ਦਾ ਵਿਆਹ ਰੱਖਣ ਨੂੰ ਕਹਿੰਦੇ ਨੇ। ਉਹ ਸੁਣ ਕੇ ਹੈਰਾਨ ਹੋ ਗਿਆ। ਸਤਨਾਮ: ਇਹ ਤਾਂ ਬਹੁਤ ਜਲਦੀ ਐ ਜੀ, ਮੈਂ ਸਲਾਹ ਕਰਕੇ ਦੱਸਦਾਂ ਜੀ। ਚਰਨਜੀਤ ਨੇ ਤਾਂ ਸੁਣ ਲਿਆ ਸੀ, ਉਹ ਵੀ ਹੈਰਾਨ ਹੋ ਕੇ ਬੋਲੀ, ਐਨੀ ਕਾਹਲੀ ਕੀ ਐ, ਆਪਾਂ ਤਾਂ ਪਹਿਲਾਂ ਹੀ ਨਵੰਬਰ ਦਾ ਵਿਆਹ ਕਰਨ ਲਈ ਕਿਹਾ ਸੀ। ਸਤਨਾਮ ਨੇ ਜੱਗੀ ਨੂੰ ਫੋਨ ਲਾ ਲਿਆ ਕਿਉਂਕਿ ਵਿਚੋਲਾ ਜੱਗੀ ਦਾ ਜਾਣਕਾਰ ਸੀ। ਸਤਨਾਮ: ਜੱਗੀ: ਯਾਰ ਪਤਾ ਕਰ ਵਿਚੋਲੇ ਤੋਂ, ਵਿਆਹ ਦੀ ਐਨੀ ਕਾਹਦੀ ਕਾਹਲ ਪਈ ਐ, ਅਗਲੇ ਐਤਵਾਰ ਦਾ ਕਹੀ ਜਾਂਦੇ ਨੇ। ਜੱਗੀ: ਐਨੀ ਛੇਤੀ ਭਾਜੀ? ਮੈਂ ਕਰਦਾਂ ਪਤਾ। ਸਤਨਾਮ: ਹੋਰ ਕੀ, ਮੇਰਾ ਤਾਂ ਹਾਲੇ ਨਵੰਬਰ ਵਿੱਚ ਮਨ ਐ ਵਿਆਹ ਕਰਨ ਦਾ। ਜੱਗੀ ਨੇ ਇਹ ਕਹਿ ਕੇ ਕਿ ਭਾਜੀ ਮੈਂ ਪਤਾ ਕਰਦਾਂ ਤੇ ਫੋਨ ਕੱਟ ਦਿੱਤਾ। ਜੱਗੀ ਵਿਚੋਲੇ ਕੋਲ ਨਾਲ ਦੇ ਪਿੰਡ ਉਹਦੇ ਘਰ ਹੀ ਚਲਾ ਗਿਆ। ਜੱਗੀ ਨੇ ਕਿਹਾ, ਕੀ ਹੋਇਆ, ਐਨੀ ਕਾਹਲ ਕੀਤੀ ਐ, ਕੋਈ ਕਾਰਨ? ਕੁਝ ਤਾਂ ਦੱਸੋ। ਵਿਚੋਲਾ: ਉਹਨਾਂ ਦੀ ਕੁੜੀ ਤੇ ਜਵਾਈ ਨੇ ਇੰਗਲੈਂਡ ਨੂੰ ਜਾਣਾ। ਜੱਗੀ: ਪਰ ਯਾਰ ਇਹ ਗੱਲ ਅੱਜ ਸਵੇਰੇ ਤਾਂ ਦੱਸੀ ਨਹੀਂ। ਵਿਚੋਲਾ: ਜੱਗੀ ਉਹਨਾਂ ਨੇ ਮੈਨੂੰ ਵੀ ਹੁਣ ਹੀ ਦੱਸਿਆ। ਜੱਗੀ: ਪਰ ਇੱਕਦਮ ਹੀ ਹਫ਼ਤੇ ਵਿੱਚ ਕੀ ਤਿਆਰੀ ਹੋਊ? ਏਦਾਂ ਕਰ ਯਾਰ, ਇੱਕ ਵਾਰੀ ਜਗਪਾਲ ਦੀ ਮੰਮੀ ਨਾਲ ਦੁਬਾਰਾ ਗੱਲ ਕਰ। ਜਦੋਂ ਵਿਚੋਲੇ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਅੱਗੋਂ ਇਹ ਕਹਿ ਦਿੱਤਾ ਕਿ ਅਸੀਂ ਆਪ ਹੀ ਅਮਨ ਦੀ ਮੰਮੀ ਨਾਲ ਗੱਲ ਕਰ ਲੈਂਦੇ ਆਂ। ਜੱਗੀ ਨੂੰ ਵਿਚੋਲੇ ਨੇ ਉਵੇਂ ਹੀ ਸਭ ਕੁਝ ਦੱਸ ਦਿੱਤਾ ਤੇ ਸਤਨਾਮ ਨੂੰ ਫੋਨ ਕਰਕੇ ਦੱਸਣ ਤੋਂ ਬਾਅਦ ਜੱਗੀ ਪਿੰਡ ਨੂੰ ਚਲਾ ਗਿਆ। ਘਰ ਜਾ ਕੇ ਜੱਗੀ ਨੇ ਆਪਣੇ ਬੀਬੀ ਬਾਪੂ ਜੀ ਨਾਲ ਵੀ ਸਲਾਹ ਕੀਤੀ। ਬਾਪੂ ਜੀ ਵੀ ਇਹੀ ਕਹਿਣ ਲੱਗੇ, ਪੁੱਤ ਚੰਗੀ ਤਰ੍ਹਾਂ ਪਤਾ ਕਰ ਲਵੋ, ਅੱਗੇ ਰਮਨ ਦਾ ਸਹੁਰਾ ਕਿੰਨਾ ਲਾਲਚੀ ਐ, ਉਹਨਾਂ ਨੇ ਰਮਨ ਦਾ ਕੀ ਹਾਲ ਕੀਤਾ ਹੋਇਆ। ਜੱਗੀ: ਬਾਪੂ ਜੀ ਉਹਨਾਂ ਦੀ ਜ਼ਮੀਨ ਜਾਇਦਾਦ ਬਾਰੇ ਜੋ ਦੱਸਿਆ ਉਹ ਸਭ ਸਹੀ ਐ, ਪਰਿਵਾਰ ਬਾਰੇ ਵੀ ਪਤਾ ਕੀਤਾ, ਸਭ ਕੁਝ ਵਧੀਆ ਦੱਸਿਆ ਸਭ ਨੇ। ਚਲੋ ਦੇਖਦੇ ਆਂ ਬਾਪੂ ਜੀ, ਭਾਜੀ ਹੁਣੀ ਕੀ ਫੈਸਲਾ ਲੈਂਦੇ ਐ। ਉਧਰ ਜਗਪਾਲ ਦੀ ਭੈਣ ਨੇ ਅਮਨ ਨੂੰ ਮੈਸੇਜ ਕੀਤਾ ਕਿ ਅਸੀਂ ਫੋਨ ਕਰ ਸਕਦੇ ਆਂ? ਅਮਨ ਨੇ ਆਪਣੀ ਮੰਮੀ ਨੂੰ ਪੁੱਛ ਕੇ ਖੁਦ ਹੀ ਫੋਨ ਲਾ ਕੇ ਚਰਨਜੀਤ ਨੂੰ ਫੜਾ ਦਿੱਤਾ। ਦੋਵਾਂ ਕੁੜਮਣੀਆਂ ਨੇ ਫਤਿਹ ਬੁਲਾ ਕੇ ਇੱਕ ਦੂਜੀ ਦਾ ਹਾਲ ਚਾਲ ਪੁੱਛ ਕੇ ਗੱਲ ਸ਼ੁਰੂ ਕੀਤੀ। ਜਗਪਾਲ ਦੀ ਮੰਮੀ ਨੇ ਕਿਹਾ ਕਿ ਮੇਰੀ ਕੁੜੀ ਤੇ ਜਵਾਈ ਦਾ ਵੀਜ਼ਾ ਆ ਗਿਆ, ਅਸੀਂ ਤਾਂ ਕਰਕੇ ਵਿਆਹ ਨੂੰ ਕਹਿੰਦੇ ਸੀ। ਉਹਨਾਂ ਨੇ ਅੱਗੇ ਕਿਹਾ ਕਿ ਮੈਂ ਤਾਂ ਰੋਕਾ ਤਾਂ ਹੀ ਸਵੇਰੇ ਕੀਤਾ ਸੀ ਕਿ ਹਫ਼ਤੇ ਬਾਅਦ ਮੰਗਣਾ ਕਰ ਲਾਂਗੇ, ਹੁਣ ਇਹ ਦੋਵੇਂ ਜਣੇ ਕਹਿੰਦੇ ਨੇ ਕਿ ਵਿਆਹ ਕਰ ਲਓ। ਸਾਡੇ ਤੋਂ ਐਨੀ ਛੇਤੀ ਮੁੜ ਕੇ ਨਹੀਂ ਆ ਹੋਣਾ। ਅਸੀਂ ਤਾਂ ਜੀ ਪਹਿਲਾਂ ਵੀ ਤਿੰਨ ਮਹੀਨੇ ਅਮਨ ਦੇ ਇਮਤਿਹਾਨ ਕਰਕੇ ਹੀ ਰੁਕੇ ਹੋਏ ਸੀ, ਇਹਨਾਂ ਦਾ ਤਾਂ ਪਹਿਲਾਂ ਹੀ ਸੀ ਜੀ ਕਿ ਜੁਲਾਈ ਅਗਸਤ ਵਿੱਚ ਚਲੇ ਜਾਣਾ। ਜਗਪਾਲ ਦੀ ਮੰਮੀ ਇੱਕੋ ਸਾਹੇ ਬੋਲੀ ਗਈ। ਚਰਨਜੀਤ: ਭੈਣ ਜੀ ਐਨੀ ਜਲਦੀ ਤਿਆਰੀ ਨਹੀਂ ਹੋਣੀ। ਜਗਪਾਲ ਦੀ ਮੰਮੀ ਕਹਿਣ ਲੱਗੀ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਬੱਚਿਆਂ ਦੇ ਆਨੰਦ ਕਾਰਜ ਕਰਵਾ ਦਿਓ। ਚਰਨਜੀਤ: ਭੈਣ ਜੀ ਅਸੀਂ ਸਲਾਹ ਕਰਕੇ ਦੱਸ ਦਿੰਦੇ ਆਂ। ਚਰਨਜੀਤ ਨੇ ਸਤਨਾਮ ਨੂੰ ਸਭ ਕੁਝ ਦੱਸ ਦਿੱਤਾ। ਸਤਨਾਮ ਉਸੇ ਵਕਤ ਤਰਸੇਮ ਨਾਲ ਸਲਾਹ ਕਰਨ ਲੱਗ ਗਿਆ। ਤਰਸੇਮ: ਕੋਈ ਨਾ ਸਤਨਾਮ, ਇੱਕ ਦਿਨ ਤਾਂ ਕਰਨਾ ਈ ਐ। ਅਗਲਾ ਹਫ਼ਤਾ ਹੋ ਗਿਆ ਕਿ ਅਗਲੇ ਸਾਲ। ਇਹੀ ਗੱਲ ਅਮਨ ਦੇ ਨਾਨਕਿਆਂ ਨੇ ਕਹੀ। ਸਤਨਾਮ ਨੇ ਸਲਾਹ ਕਰਕੇ ਅਗਲੇ ਐਤਵਾਰ ਲਈ ਵਿਆਹ ਨੂੰ ਹਾਂ ਕਰ ਦਿੱਤੀ। ਅਮਨ ਦਾ ਸੁਣ ਕੇ ਮਨ ਉਦਾਸ ਹੋ ਗਿਆ ਕਿ ਐਨੀ ਜਲਦੀ, ਰਮਨ ਨੂੰ ਤਾਂ ਰੋਕੇ ਤੋਂ ਬਾਅਦ ਇੱਕ ਮਹੀਨਾ ਮਿਲ ਗਿਆ ਸੀ, ਇੱਕ ਹਫ਼ਤਾ ਕੀ ਹੁੰਦਾ, ਬੱਸ ਛੇ ਦਿਨ। ਅਮਨ ਆ ਕੇ ਆਪਣੇ ਡੈਡੀ ਦੇ ਗਲ ਲੱਗ ਕੇ ਰੋਣ ਲੱਗ ਗਈ। ਚਰਨਜੀਤ: ਅਮਨ ਧੀਏ, ਕਿਉਂ ਮਨ ਹੌਲਾ ਕਰਦੀ ਐਂ? ਰਮਨ ਦਾ ਵੀ ਤਾਂ ਵਿਆਹ ਕੀਤਾ ਈ ਐ, ਦੋ ਤਿੰਨ ਮਹੀਨੇ ਅੱਗੇ ਪਿੱਛੇ ਕੀ ਹੁੰਦਾ। ਉਦੋਂ ਤੱਕ ਰਮਨ ਤੇ ਦਵਿੰਦਰ ਵੀ ਆ ਗਏ। ਅਮਨ ਨੇ ਜਲਦੀ-ਜਲਦੀ ਅੱਖਾਂ ਪੂੰਝੀਆਂ ਤੇ ਰਮਨ ਨੂੰ ਸਹਾਰਾ ਦੇ ਕੇ ਅੰਦਰ ਲੈ ਗਈ। ਰਮਨ: ਅਮਨ, ਮੈਂ ਠੀਕ ਆਂ, ਤੂੰ ਉਦਾਸ ਕਿਉਂ ਹੁੰਦੀ ਆਂ? ਚਰਨਜੀਤ: ਪੁੱਤ, ਅਮਨ ਦਾ ਵਿਆਹ ਐਤਵਾਰ ਦਾ ਰੱਖ ਦਿੱਤਾ, ਇਹ ਤਾਂ ਉਦਾਸ ਐ। ਸਤਨਾਮ ਨੇ ਵਿਆਹ ਜਲਦੀ ਕਰਨ ਦਾ ਜੋ ਵੀ ਕਾਰਨ ਸੀ ਦੱਸ ਦਿੱਤਾ। ਸਤਨਾਮ ਨੇ ਕਿਹਾ ਕਿ ਹੁਣ ਸਾਰੇ ਕੰਮ ਬਹੁਤ ਜਲਦੀ ਕਰਨੇ ਪੈਣੇ ਐ। ਦਵਿੰਦਰ: ਡੈਡੀ ਜੀ, ਉਹ ਤਾਂ ਠੀਕ ਐ, ਪਰ ਅਜੀਬ ਜਿਹਾ ਲੱਗਦਾ, ਸਵੇਰੇ ਤਾਂ ਕੁਝ ਨਹੀਂ ਦੱਸਿਆ। ਆਪਾਂ ਇੱਕ ਵਾਰੀ ਹੋਰ ਨਾ ਜਗਪਾਲ ਬਾਰੇ ਪਤਾ ਕਰ ਲਈਏ। ਮੇਰੇ ਡੈਡੀ ਨੇ ਵੀ ਵਿਆਹ ਦੀ ਕਾਹਲ ਐਵੇਂ ਹੀ ਕੀਤੀ ਸੀ। ਜੋ ਉਹਨਾਂ ਕੀਤਾ, ਵਿਆਹ ਤੋਂ ਮਗਰੋਂ ਇੱਕਦਮ ਜ਼ਮੀਨ ਦੀ ਮੰਗ, ਮੈਂ ਇਹ ਸਭ ਸੋਚ ਵੀ ਨਹੀਂ ਸਕਦਾ ਸੀ। ਸਤਨਾਮ: ਪਤਾ ਨੀ, ਪਰ ਉਹਨਾਂ ਕੁਝ ਲੈਣ ਦੇਣ ਤੋਂ ਵੀ ਮਨ੍ਹਾ ਕਰਤਾ। ਬਾਕੀ ਦੇਖਦੇ ਆਂ, ਹੁਣ ਤਾਂ ਮੈਂ ਹਾਂ ਕਰ ਦਿੱਤੀ। ਰਮਨ: ਦਵਿੰਦਰ, ਤੁਸੀਂ ਟੈਨਸ਼ਨ ਨਾ ਲਓ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਹੁਣ ਜਦੋਂ ਡੈਡੀ ਨੇ ਹਾਂ ਕਰ ਦਿੱਤੀ, ਤੁਸੀਂ ਕੱਲ੍ਹ ਤੋਂ ਵਿਆਹ ਦੀ ਤਿਆਰੀ ਕਰੋ। ਦਵਿੰਦਰ ਨੂੰ ਫਿਰ ਵੀ ਸੋਚ ਲੱਗੀ ਸੀ। ਉਦੋਂ ਤੱਕ ਅਮਨ ਸਾਰਿਆਂ ਦੀ ਰੋਟੀ ਪਾ ਕੇ ਲੈ ਆਈ। ਰੋਟੀ ਪਾਣੀ ਖਾ ਕੇ ਸਤਨਾਮ ਦਵਿੰਦਰ ਨਾਲ ਕੱਲ੍ਹ ਦੀਆਂ ਤਿਆਰੀਆਂ ਬਾਰੇ ਸਲਾਹ ਕਰਨ ਲੱਗਾ। ਅਮਨ ਰਮਨ ਕੋਲ ਕਮਰੇ ਵਿੱਚ ਚਲੀ ਗਈ। ਉਹ ਦੋਵੇਂ ਬੈਠੀਆਂ ਗੱਲਾਂ ਕਰਦੀਆਂ ਸੀ ਕਿ ਫੋਨ 'ਤੇ ਜਗਪਾਲ ਦਾ ਮੈਸੇਜ ਆ ਗਿਆ ਕਿ ਅਮਨ, ਤੁਹਾਨੂੰ ਫੋਨ ਕਰ ਲਵਾਂ? ਅਮਨ ਨੇ ਹਾਂ ਕਰ ਦਿੱਤੀ। ਉਹ ਜਗਪਾਲ ਨਾਲ ਫੋਨ 'ਤੇ ਗੱਲ ਕਰਨ ਲੱਗ ਗਈ। ਰਮਨ ਬਾਹਰ ਆਪਣੇ ਡੈਡੀ ਹੁਣਾਂ ਕੋਲ ਆ ਕੇ ਬੈਠ ਗਈ। ਅਮਨ: ਹਾਂਜੀ, ਅੱਜ ਸਵੇਰੇ ਕਹਿੰਦੇ ਸੀ ਕੋਈ ਗੱਲ ਨਹੀਂ ਕਰਨੀ ਤੇ ਹੁਣ ਫੋਨ ਵੀ ਲਾ ਲਿਆ। ਜਗਪਾਲ: ਅਮਨ, ਉਦੋਂ ਕੀ ਪੁੱਛਣਾ ਸੀ? ਤੁਹਾਡੀ ਪੜ੍ਹਾਈ ਬਾਰੇ ਵੀ ਪਤਾ ਏ, ਜੌਬ ਕਰਨਾ ਚਾਹੁੰਦੇ ਓ, ਅੱਗੇ ਦੀ ਪੜ੍ਹਾਈ ਬਾਰੇ ਵੀ ਸੋਚਦੇ ਓ, ਸਭ ਕੁਝ ਤਾਂ ਪਤਾ ਏ। ਤੈਨੂੰ ਬੁਰਾ ਤਾਂ ਨਹੀਂ ਲੱਗਿਆ ਕਿ ਐਨੀ ਛੇਤੀ ਵਿਆਹ ਰੱਖ ਦਿੱਤਾ? ਅਮਨ: ਤੁਸੀਂ ਮੇਰਾ ਨਾਂ ਲੈ ਸਕਦੇ ਓ। ਰਹੀ ਗੱਲ ਛੇਤੀ ਵਿਆਹ ਦੀ ਤਾਂ। ਪਹਿਲਾਂ ਤਾਂ ਨੀ ਵਧੀਆ ਲੱਗਿਆ ਕਿ ਐਨੀ ਕੀ ਕਾਹਲ ਹੋ ਗਈ, ਫਿਰ ਸੋਚਿਆ ਕਿ ਇੱਕ ਦਿਨ ਤਾਂ ਹੋਣਾ ਹੀ ਸੀ। ਜਗਪਾਲ: ਮੈਂ ਅਮਨ ਕਿਹਾ ਕਰਨਾ, ਪੂਰਾ ਨਾਮ ਵਧੀਆ ਨੀ ਲੱਗਦਾ, ਪਰ ਤਾਂ। ਜੇ ਅਮਨ ਮੈਨੂੰ ਜਗਪਾਲ ਬੁਲਾਇਆ ਕਰੂ। ਅਮਨ: ਜੀ ਜਗਪਾਲ ਪੱਕਾ। ਜਗਪਾਲ: ਅੱਛਾ ਅਮਨ, ਰਮਨ ਭੈਣ ਠੀਕ ਨੇ? ਆ ਗਏ ਘਰ?
ਹਾਂਜੀ ਫਰਕ ਐ, ਹੁਣ ਤਾਂ ਘਰ ਵੀ ਆ ਗਏ। ਜਗਪਾਲ, ਚੱਲ ਕਰ ਲੋ ਰੈਸਟ, ਕੱਲ੍ਹ ਤੋਂ ਫਿਰ ਬਿਜ਼ੀ ਹੋ ਜਾਣਾ। ਅਮਨ ਫੋਨ ਕੱਟ ਕੇ ਬਾਹਰ ਸਾਰਿਆਂ ਕੋਲ ਹਾਲ ਵਿੱਚ ਹੀ ਆ ਗਈ। ਸਤਨਾਮ, ਅਮਨ ਪੁੱਤ, ਮੈਂ ਸਰਬੀ ਭੈਣ ਨੂੰ ਤੇ ਤੇਰੇ ਨਾਨਕੇ ਸਭ ਨੂੰ ਕਹਿ ਦਿੱਤਾ, ਕੱਲ੍ਹ ਨੂੰ ਤੂੰ ਪ੍ਰੀਤੀ ਨੂੰ ਨਾਲ ਲੈ ਕੇ ਆਪਣੀ ਸਾਰੀ ਸ਼ਾਪਿੰਗ ਕਰ ਲਵੀਂ। ਰਮਨ ਪੁੱਤ, ਜੇ ਤੇਰਾ ਵੀ ਮਨ ਕੀਤਾ ਤੂੰ ਵੀ ਚਲੀ ਜਾਈਂ। ਰਮਨ, ਨਹੀਂ ਡੈਡੀ ਜੀ, ਗਰਮੀ ਬਹੁਤ ਐ, ਘਰ ਹੀ ਰੁਕ ਜਾਊਂਗੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।